ਜਿਵੇਂ ਟ੍ਰੇਨ ਜਿਹੜੀ ਹੈ ਉਹਨੂੰ ਚਲਾਉਣ ਵਾਸਤੇ ਪਟੜੀਆਂ ਦੋ ਚਾਹੀਦੀਆਂ, ਲਾਈਨਾਂ ਦੋ ਚਾਹੀਦੀਆਂ ਨੇ। ਇਹ ਸੰਸਾਰ ਵੀ ਭਾਈ ਦੋ ਲਾਈਨਾਂ ਤੇ ਹੀ ਚੱਲ ਰਿਹਾ, ਇੱਕ ਚੰਗਿਆਂ ਦੀ ਇੱਕ ਮਾੜਿਆਂ ਦੀ। ਜੋੜਾ ਹੀ ਹੈ ਸਾਰਾ ਮਹਾਰਾਜ ਨੇ, ਨਰ ਨਾਰੀ, ਇਸਤਰੀ ਤੇ ਪੁਰਸ਼, ਦਿਨ ਤੇ ਰਾਤ, ਪਾਪ ਤੇ ਪੁੰਨ, ਚੰਗਾ ਤੇ ਮੰਦਾ। ਇਹ ਚੰਗੇ ਮੰਦੇ ਏਦਾਂ ਮੁੱਢ ਕਦੀਮ ਤੋਂ ਹੀ ਬਣੇ ਤੁਰੇ ਆਉਂਦੇ। ਦਸਮ ਗ੍ਰੰਥ ਵਿੱਚ ਮਹਾਰਾਜ ਨੇ ਯੁੱਧਾਂ ਦਾ ਜ਼ਿਕਰ ਕੀਤਾ, ਮਾੜਿਆਂ ਚੰਗਿਆਂ ਦਾ ਜ਼ਿਕਰ ਕੀਤਾ, ਬਈ ਮਾੜਿਆਂ ਨਾਲ ਲੜਨਾ ਕਿੱਦਾਂ ਹੈ। ਸਤਿਗੁਰੂ ਕਹਿੰਦੇ ਹੋਰ ਮਨੋਰਥ ਨਹੀਂ, ਧਰਮ ਯੁੱਧ ਕੈ ਚਾਏ। ਸੰਤ ਭਿੰਡਰਾਂ ਵਾਲੇ ਮਹਾਂਪੁਰਖ ਉਹ ਕਈ ਕਹਿੰਦੇ ਲੋਕ ਦਸਮ ਗ੍ਰੰਥ ਬਾਰੇ ਏਦਾਂ ਕਹਿੰਦੇ, ਏਦਾਂ ਕਹਿੰਦੇ। ਉਹ ਕਹਿੰਦੇ ਭਾਈ ਬੁਜ਼ਦਿਲ ਬੰਦਾ ਤਾਂ ਸੁਣ ਹੀ ਨਹੀਂ ਸਕਦਾ, ਪੜ੍ਹ ਹੀ ਨਹੀਂ ਸਕਦਾ, ਉਹਦੀ ਕਥਾ ਸੁਣ ਹੀ ਨਹੀਂ ਸਕਦਾ। ਉਹਦੇ ਵਿੱਚ ਹਾਥੀ ਦੀਆਂ ਚਿੰਘਾੜਾਂ, ਕਿਰਪਾਨਾਂ ਦੀਆਂ ਟੁਣਕਾਰਾਂ, ਤੀਰਾਂ ਦੀ ਛਾਂ-ਛਾਂ, ਬੰਦੂਕਾਂ ਦੀ ਠਾਂ-ਠਾਂ, ਤੋਪਾਂ ਦੇ ਗੋਲਿਆਂ ਦੀਆਂ ਆਵਾਜ਼ਾਂ ਹਨ। ਅੱਜ ਦਸ ਬਾਰਾਂ ਸਾਲਾਂ ਤੋਂ ਜ਼ੋਰ ਲੱਗਿਆ ਆ ਦਸਮ ਗ੍ਰੰਥ ਨੂੰ ਰੱਦ ਕਰਨ ਦਾ। ਇਹ ਮਹਾਂਪੁਰਖ ਪੜ੍ਹਦੇ ਸੀ, ਕਿੰਨੇ ਮਹਾਂਪੁਰਖਾਂ ਨੇ ਪੜ੍ਹਿਆ। ਸਭ ਤੋਂ ਵੱਡੀ ਉਦਾਹਰਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਥਾ ਕਰਦੇ, ਕੁਰਬਾਨੀ ਵੀ ਦਿੱਤੀ ਉਹਨਾਂ ਨੇ, ਕੋਈ ਘਾਟ ਸੀ ਉਹਨਾਂ ਵਿੱਚ? ਜੇ ਦਸਮ ਗ੍ਰੰਥ ਪੜ੍ਹ ਲਿਆ ਤਾਂ ਕੋਈ ਊਣਤਾ ਹੀ ਰਹਿ ਗਈ। ਆ ਕਿੰਨੇ ਸਿੰਘ ਸੂਰਮੇ ਯੋਧੇ ਸੱਚੇ ਖਾੜਕੂ ਸ਼ਹੀਦ ਹੋਏ ਐ, ਇਹ ਸਾਰੇ ਪੜ੍ਹਨ ਵਾਲੇ ਹੀ ਸਨ। ਜਿਹਨੇ ਆਪ ਪਾਠ ਨਹੀਂ, ਕੋਈ ਆਪ ਘਾਲਣਾ ਨਹੀਂ, ਕਮਾਈ ਨਹੀਂ, ਬਸ ਉਹਦੇ ਕੋਲ ਨਾ ਆ ਵਿਵਾਦ ਛੇੜਨ ਤੋਂ ਬਿਨਾਂ ਕੰਮ ਕੋਈ ਨਹੀਂ ਹੁੰਦਾ। ਵੀ ਜੋੜਦਿਆਂ ਕਿਸੇ ਨੂੰ ਗੁਰੂ ਨਾਲ ਨਹੀਂ, ਤੋੜਨ ਦੀ, ਵਾਦ ਦੀ, ਵਿਵਾਦ ਦੀ ਗੱਲ ਕਰਨੀ ਹੈ। ਅਰਦਾਸ ਇਹਦੇ ਮੂਹਰੇ ਆਹ ਪੌੜੀ ਕਿਉਂ ਲਾਈ ਹੈ, ਆਹ ਬਾਣੀ ਕਿਉਂ ਪੜ੍ਹਦੇ ਹੋ, ਆਹ ਕਿਉਂ ਪੜ੍ਹਦੇ ਹੋ, ਬਸ ਆਹੀ ਗੱਲਾਂ ਕਰਨੀਆਂ, ਕੋਈ ਜੋੜਨ ਵਾਲੀ ਗੱਲ ਨਹੀਂ ਕਰਨੀ। ਆ ਜੋਤਾਂ ਕਿਉਂ ਰੱਖੀਆਂ ਨੇ, ਚੁੱਕ ਦਿਓ ਜੋਤਾਂ ਵਿੱਚ। ਜਦੋਂ ਪਹਿਲਾਂ ਜੋਤਾਂ ਹੁੰਦੀਆਂ ਸਨ, ਹਰਿਮੰਦਰ ਸਾਹਿਬ ਵੀ ਜੋਤ ਹੈ, ਜਦੋਂ ਹੁੰਦੀਆਂ ਸਨ ਉਦੋਂ ਕਿਹੜਾ ਗੁਰੂ ਦੇ ਪਿਆਰੇ ਤਰੇ ਨਹੀਂ। ਇਹਦਾ ਮਤਲਬ ਇਹ ਹੈ ਵੀ ਜਿੰਨਾ ਚਿਰ ਜੋਤਾਂ ਲੱਗੀਆਂ ਸਨ, ਜਿੰਨੇ ਪਾਠ ਹੋਏ, ਜਿੰਨੇ ਗੁਰਦੁਆਰੇ ਗਏ ਲੋਕ, ਉਹਨਾਂ ਦਾ ਤਾਂ ਕੋਈ ਭਲਾ ਨਹੀਂ, ਉਹਨਾਂ ਨੂੰ ਤਾਂ ਕੋਈ ਸੋਝੀ ਨਹੀਂ ਆਈ ਹੋਣੀ। ਸੋਝੀ ਤਾਂ ਹੁਣੇ ਆਉਣ ਲੱਗੀ ਹੈ ਦਸਾਂ ਬਾਰਾਂ ਸਾਲਾਂ ਦੀ, ਪੰਦਰਾਂ ਸਾਲਾਂ ਦੀ। ਪਹਿਲਾਂ ਤਾਂ ਆ ਤਿੰਨ ਸੌ ਸਾਲ ਤੋਂ ਲੋਕ ਐਵੇਂ ਤੁਰ ਗਏ, ਐਡੇ ਐਡੇ ਵਿਦਵਾਨ, ਐਡੇ ਐਡੇ ਮਹਾਂਪੁਰਖ, ਐਡੇ ਐਡੇ ਯੋਧੇ ਸੂਰਮੇ ਸ਼ਹੀਦ, ਵੀ ਉਹਨਾਂ ਨੂੰ ਨਹੀਂ ਪਤਾ ਹੋਣਾ।
ਉਹਨਾਂ ਨੂੰ ਤਾਂ ਫਿਰ ਮੋੜ ਕੇ ਲਿਆਉਣਾ ਪਊ। ਮੋੜ ਕੇ ਕਿੱਥੋਂ ਲਿਆਉਂਗੇ? ਇਹ ਤਾਂ ਜੂਨਾਂ ਨੂੰ ਵੀ ਨਹੀਂ ਮੰਨਦੇ, ਮੋੜਨਾ ਕਿੱਥੋਂ ਹੈ? ਕਹਿੰਦੇ ਬੰਦਾ ਮਰ ਗਿਆ, ਸੁਆਹ ਹੋ ਗਿਆ। ਮਨਮੁਖ ਵੀ ਇਹੋ ਹੀ ਕਹਿੰਦਾ, ਆ ਜਗ ਮਿੱਠਾ ਅਗਲਾ ਕਿੰਨਾ ਡਿੱਠਾ। ਤੇ ਹੁਣ ਸਟੇਜ ਤੋਂ ਬਹਿ ਕੇ ਵੀ ਧਰਮੀਆਂ ਨੇ ਵੀ ਇਹੋ ਹੀ ਕਹਿਤਾ, ਧਰਮੀਆਂ ਨੇ ਵੀ ਖੁੱਲੀ ਛੁੱਟੀ ਮਿਲ ਗਈ ਫਿਰ ਤਾਂ ਖਾਓ ਪੀਓ। ਐਵੇਂ ਸਵੇਰੇ ਉੱਠ ਕੇ ਨਹਾਉਂਦੇ ਫਿਰਦੇ ਠੰਡ 'ਚ, ਐਵੇਂ ਉੱਠ ਕੇ ਪਾਠ ਕਰਦੇ ਆ, ਮਾਲਾ ਫੇਰਦੇ ਆ, ਪਾਠ ਕਰਦੇ ਆ, ਐਵੇਂ ਭੱਜੇ ਜਾਂਦੇ ਆ ਦੀਵਾਨ 'ਚ, ਸਤ ਸੰਗਤ 'ਚ। ਇੱਥੇ ਬੈਠੋ ਮੌਜ ਨਾਲ ਖਾਓ ਪੀਓ। ਲੇਖਾ ਕਿੰਨੇ ਪੁੱਛਣਾ, ਹਿਸਾਬ ਕਿੰਨੇ ਪੁੱਛਣਾ? ਕੋਈ ਲੇਖਾ ਨਹੀਂ। ਇਹ ਹੈ ਨਾਸਤਿਕ ਭਾਵਨਾਹੀਨ ਪ੍ਰਚਾਰ, ਭਾਵਨਾ ਤੋਂ ਰਹਿਤ ਪ੍ਰਚਾਰ। ਸੁੱਕਾ ਪ੍ਰਸ਼ਾਦਾ ਹੈ, ਘਿਓ ਤਾਂ ਲਾਇਆ ਹੀ ਨਹੀਂ, ਪ੍ਰੇਮ ਤਾਂ ਹੈ ਹੀ ਨਹੀਂ ਵਿੱਚ। ਸੋ ਗੁਰੂ ਕੇ ਪਿਆਰਿਓ, ਰਹੋ ਵਿਚਾਰ।